ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਜਦੋਂ ਮੈਨੂੰ ਇਹ ਕੋਈ ਕੁਐਸਚਨ ਪੁੱਛਦਾ ਨਾ ਕਿ ਤੁਸੀਂ ਸਾਰਾ ਦਿਨ ਕਰਦੇ ਕੀ ਜੇ, ਕੀ ਕੰਮ ਕਰਦੇ, ਸਿਰਫ ਖਾਣਾ ਹੀ ਬਣਾਉਂਦੇ ਰਹਿੰਦੇ, ਆਈਟਮਾਂ ਬਣਾਉਂਦੇ ਰਹਿੰਦੇ, ਤਾਂ ਕਿਹੜੀਆਂ ਕਿਹੜੀਆਂ ਆਈਟਮਾਂ ਜਿਹੜੀਆਂ ਤੁਸੀਂ ਚੈਨਲ ਦੇ ਉੱਤੇ ਪਾਉਂਦੇ ਜੇ? ਤੇ ਜਦੋਂ ਮੈਂ ਇਹ ਪੁੱਛਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਦੇਖਦੇ ਹੀ ਹੋ, ਫਿਰ ਮੈਂ ਕੀ ਕੀ ਪਾਉਂਦੀ ਹਾਂ, ਤਾਂ ਉਦੋਂ ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ, ਕਿਉਂਕਿ ਹਰ ਇੱਕ ਬੰਦਾ ਹਰ ਇੱਕ ਇਨਸਾਨ ਨੂੰ ਲਾਈਕ ਨਹੀਂ ਕਰ ਸਕਦਾ। ਔਰ ਲਾਈਕ ਕਰਨਾ ਇੱਕ ਬਹੁਤ ਹੀ ਹਿੰਮਤ ਵਾਲੀ ਗੱਲ ਹੁੰਦੀ ਹੈ। ਕਿਸੇ ਨੂੰ ਦੇਖਣਾ ਔਰ ਕਿਸੇ ਦੀਆਂ ਵੀਡੀਓ ਦੇਖਣੀਆਂ, ਇੰਟਰਸਟ ਪਾਉਣਾ, ਉਹਨਾਂ ਨੂੰ ਫਿਰ ਆਪਣੇ ਅਪਲਾਈ ਕਰਨਾ, ਇਹ ਸਾਰਿਆਂ ਵਿੱਚ ਹਿੰਮਤ ਨਹੀਂ ਹੁੰਦੀ। ਤੇ ਇੱਥੇ ਮੈਂ ਬਣਾ ਲਈ ਹਾਂ ਜੀ ਕੱਦੂ ਦਾ ਚੀਲਾ, ਜਿਹੜਾ ਬੱਚਿਆਂ ਨੂੰ ਅਕਸਰ ਜਿਹੜਾ ਪਸੰਦ ਨਹੀਂ ਹੁੰਦਾ, ਪਰ ਤੁਸੀਂ ਵੀ ਇਹਨੂੰ ਟਵਿਸਟ ਦੇ ਕੇ ਤੁਸੀਂ ਵੀ ਖਾਓਗੇ ਤੇ ਮਜ਼ੇ ਦਾ ਲੱਗੇਗਾ, ਬਹੁਤ ਹੀ ਵਧੀਆ ਔਰ ਟੇਸਟੀ ਲੱਗੇਗਾ। ਔਰ ਕੁਝ ਜਾਣੇ ਤੇ ਕਹਿੰਦੇ ਤੁਸੀਂ ਬੜਾ ਖਲਾਰਾ ਪਾ ਕੇ ਰੱਖਦੇ ਤੇ ਕਿਚਨ ਦੇ ਵਿੱਚ। ਬਈ ਜਿੱਥੇ ਕੰਮ ਹੋਏਗਾ ਉੱਥੇ ਖਲਾਰਾ ਤਾਂ ਜ਼ਰੂਰ ਹੋਵੇਗਾ। ਔਰ ਜਿੱਥੇ ਜਿਹੜੀ ਆ ਤੁਸੀਂ ਆਪਣੀਆਂ ਸ਼ੌਂਕ ਜਿਹੜੇ ਜਦੋਂ ਤੁਸੀਂ ਪੂਰੇ ਕਰਨੇ ਆ, ਮੈਂ ਕਿਸੇ ਦੀ ਪਰਵਾਹ ਨਹੀਂ ਕਰਨੀ। ਜਦੋਂ ਤੁਹਾਡੀ ਆਪਣੀ ਮਰਜ਼ੀ ਹੋਵੇਗੀ ਤਾਂ ਉਦੋਂ ਤੁਸੀਂ ਕੋਈ ਵੀ ਡਿਸ਼ ਜਿਹੜੀ ਆ ਬਣਾ ਸਕਦੇ ਜੇ, ਆਪਣੀ ਮਰਜ਼ੀ ਦੀ ਖਾ ਸਕਦੇ ਜੇ। ਤੇ ਜਦੋਂ ਤੁਹਾਡੇ ਹੱਥ ਵਿੱਚ ਨਹੀਂ ਹੁੰਦਾ ਤਾਂ ਉਦੋਂ ਤੁਸੀਂ ਦੂਸਰਿਆਂ 'ਤੇ ਡਿਪੈਂਡ ਹੁੰਦੇ ਜੇ। ਤੇ ਬਟ ਇਹ ਵਾਲਾ ਸ਼ੌਂਕ ਜਿਹੜਾ ਮੈਨੂੰ ਹੁਣ ਤੋਂ ਨਹੀਂ ਹੈ, ਬਚਪਨ ਤੋਂ ਹੀ ਹੈਗਾ ਸ਼ੌਂਕ। ਪਰ ਉਦੋਂ ਕਈ ਚੀਜ਼ਾਂ ਵਿਗੜਦੀਆਂ ਸੀ ਤੇ ਕਈ ਚੀਜ਼ਾਂ ਸੁਧਰਦੀਆਂ ਸੀ, ਪਰ ਫਿਰ ਵੀ ਟਰਾਈ ਜ਼ਰੂਰ ਕਰਨਾ ਚਾਹੀਦਾ ਆ। ਜਦੋਂ ਤੁਹਾਡੀ ਕੋਈ ਚੀਜ਼ ਵਿਗੜਦੀ ਹੈ, ਫਿਰ ਹੀ ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਦੂਜੀ ਚੀਜ਼ ਕਿੱਦਾਂ, ਇਹ ਵਾਲੀ ਚੀਜ਼ ਕਿੱਦਾਂ ਤੇ ਕਿੱਦਾਂ ਬਣਾ ਸਕਦੇ ਜੇ। ਜਦੋਂ ਕੁਛ ਵਿਗੜਦਾ ਨਹੀਂ ਤੇ ਫਿਰ ਸੁਧਰਦਾ ਵੀ ਨਹੀਂ ਹੈ। ਤੇ ਇੱਕ ਹਰ ਇਨਸਾਨ ਕਿਸੇ ਵੀ ਕੰਮ ਵਿੱਚ ਪਰਫੈਕਟ ਨਹੀਂ ਹੈ, ਬਟ ਇਹ ਵੀ ਨਹੀਂ ਹੈਗਾ ਕਿ ਸਾਰਿਆਂ ਦੇ ਵਿੱਚ ਕੋਈ ਗੁਣ ਨਹੀਂ ਹੈਗਾ। ਹਰ ਇੱਕ ਇਨਸਾਨ ਦੇ ਵਿੱਚ ਪਰਮਾਤਮਾ ਨੇ ਕੋਈ ਨਾ ਕੋਈ ਗੁਣ ਜ਼ਰੂਰ ਪਾ ਕੇ ਰੱਖਿਆ ਆ। ਕਿਸੇ ਨੂੰ ਕੁਕਿੰਗ ਦਾ ਸ਼ੌਂਕ ਹੈ, ਕਿਸੇ ਨੂੰ ਸਟਿਚਿੰਗ ਦਾ ਤੇ ਕਿਸੇ ਨੂੰ ਹੋਰ ਚੀਜ਼ਾਂ ਦਾ, ਕਿਸੇ ਨੂੰ ਗੱਪਾਂ ਮਾਰਨ ਦਾ। ਤੇ ਚਲੋ, ਬਟ ਕਈ ਲੋਕ ਇੱਦਾਂ ਦੇ ਹੈਗੇ ਜਿਹੜੇ ਦੂਜਿਆਂ ਨੂੰ ਨੋਟ ਕਰਦੇ ਆ ਕਿ ਉਹ ਕੀ ਕਰਦਾ ਆ, ਕਿਉਂਕਿ ਉਹਨਾਂ ਨੂੰ ਆਪਣਾ ਜ਼ਿਆਦਾ ਅਕਸਰ ਖਿਆਲ ਨਹੀਂ ਹੁੰਦਾ ਜਿੰਨਾ ਉਹ ਦੂਜਿਆਂ ਦੇ ਵੱਲ ਦੇਖ ਦੇਖ ਕੇ ਜਿਹੜੇ ਆ ਮਤਲਬ ਕਿ ਦੇਖਦੇ ਆ, ਜ਼ਿਆਦਾ ਇੰਟਰਸਟ ਜਿਹੜਾ ਪੈਦਾ ਕਰਦੇ ਆ ਦੂਜਿਆਂ ਦੀ ਲਾਈਫ ਦੇ ਵਿੱਚ। ਤੇ ਇੱਥੇ ਸਾਡਾ ਕਿਚਨ 'ਚ ਉਹ ਜਿਹੜਾ ਸੈਂਡਵਿਚ ਹੋ ਗਿਆ ਜੀ ਤਿਆਰ। ਤੇ ਇੱਥੇ ਜਿਹੜਾ ਬਾਕੀ ਕੱਦੂ ਬਚਿਆ ਸੀ ਤੇ ਉਹਦੀ ਮੈਂ ਉਹਨੂੰ ਮਤਲਬ ਕਿ ਥੋੜ੍ਹਾ ਜਿਹਾ ਕਰ ਲਿਆ ਜੀ ਬੋਇਲ। ਬੋਇਲ ਕਰਕੇ ਮੈਂ ਇਹਦਾ ਵੀ ਹਾਫ ਕਰ ਦਿੱਤਾ ਆ। ਤੇ ਹਾਫ ਦੀ ਆਪਾਂ ਬਣਾਵਾਂਗੇ ਜੀ ਖੀਰ, ਔਰ ਬੜੇ ਹੀ ਸਵਾਦ ਔਰ ਟੇਸਟੀ ਬਹੁਤ ਹੀ ਜ਼ਿਆਦਾ ਬਣੇਗੀ। ਤੇ ਫਿਰ ਤੁਸੀਂ ਜਦੋਂ ਵੀ ਮਤਲਬ ਕਿ ਜੇ ਤੁਹਾਡੇ ਕੋਲ ਕੱਦੂ ਜਿਹੜਾ ਹੈ ਥੋੜ੍ਹਾ ਹੋਵੇ, ਕੁਆਂਟਿਟੀ ਵਿੱਚ ਥੋੜ੍ਹਾ ਹੋਵੇ, ਤਾਂ ਤੁਸੀਂ ਇਹਦੇ ਵਿੱਚ ਕੀ ਕਰਨਾ ਹੈ, ਤੁਸੀਂ ਇਹਦੇ ਵਿੱਚ ਜਿਹੜੀ ਆ ਟੇਸਟ ਜਿਹੜਾ ਕੱਦੂ ਦਾ ਹੀ ਆਵੇਗਾ, ਕਿਉਂਕਿ ਕੱਦੂ ਦੀ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜਿਹੜੀ। ਤੇ ਕਈ ਅਕਸਰ ਭੈਣਾਂ ਜਿਹੜੇ ਕਹਿੰਦੇ ਆ ਕਿ ਹਨਾ ਤੁਸੀਂ ਤਾਂ ਥੋੜ੍ਹੀ ਬਣਾਉਣੀ ਹੁੰਦੀ ਆ ਤੇ ਤੁਹਾਡੇ ਥੋੜ੍ਹੇ ਨਾਲ ਕੱਦੂ ਨਾਲ ਸਰ ਜਾਂਦਾ ਆ, ਪਰ ਜ਼ਿਆਦਾ ਜਿਹੜੀਆਂ ਜੇ ਕਿਸੇ ਨੇ ਜ਼ਿਆਦਾ ਕੁਆਂਟਿਟੀ 'ਚ ਬਣਾਉਣੀ ਤਾਂ ਉਹ ਕੀ ਕਰੇ। ਤੇ ਫਿਰ ਇੱਥੇ ਮੈਂ ਘਿਓ ਦੇ ਵਿੱਚ ਵੇਸਣ ਭੁੰਨ ਲਿਆ ਆ ਤੇ ਉਹ ਮੈਂ 3-4 ਚਮਚੇ ਭੁੰਨਿਆ ਆ। ਉਹ ਆਪਾਂ ਕਿੱਥੇ ਕਿੱਥੇ ਮਤਲਬ ਕਿ ਕਿਹਦੇ ਵਿੱਚ ਆਪਾਂ ਐਡ ਕਰ ਸਾਂਗੇ, ਔਰ ਟੇਸਟ ਬਹੁਤ ਹੀ ਕਮਾਲ ਦਾ ਜਿਹੜਾ ਘਿਓ ਦੇ ਵਿੱਚ ਜਿਹੜਾ ਵੇਸਣ ਜਿਹੜਾ ਭੁੱਜਾ ਆ, ਉਹਦਾ ਟੇਸਟ ਬਹੁਤ ਹੀ ਆਉਂਦਾ ਆ। ਤੇ ਪਲੱਸ ਜਿਹੜੀ ਖੀਰ ਵੀ ਸਾਡੀ ਬਹੁਤ ਹੀ ਟੇਸਟੀ ਬਣ ਜਾਂਦੀ ਹੈ ਔਰ ਸੰਘਣੀ ਵੀ ਪਲੱਸ ਬਣ ਜਾਂਦੀ ਹੈ ਔਰ ਬਿਲਕੁਲ ਵੀ ਕੋਈ ਜੱਜਮੈਂਟ ਨਹੀਂ ਕਰੇਗਾ ਕਿ ਤੁਸੀਂ ਇਹਦੇ ਵਿੱਚ ਵੇਸਣ ਪਾਇਆ। ਤੇ ਇੱਥੇ ਮੈਂ ਦੂਸਰੀ ਸਾਈਡ 'ਤੇ ਮੈਂ ਲਾ ਲਿਆ ਜੀ ਤੜਕਾ, ਕਿਉਂਕਿ ਅਕਸਰ ਕਹਿੰਦੇ ਆ ਕਿ ਜਿਹੜੀ ਆ ਬਰਸਾਤ ਦੇ ਮੌਸਮ ਵਿੱਚ ਦਹੀਂ ਨਹੀਂ ਖਾਣਾ ਚਾਹੀਦਾ, ਪਰ ਜਿਹੜੇ ਖਾਂਦੇ ਆ ਉਹਨਾਂ ਨੇ ਖਾਣਾ ਹੀ ਖਾਣਾ, ਉਹਨਾਂ ਨੇ ਤਰੀਕੇ ਜਿਹੜੇ ਉਹ ਲੱਭ ਹੀ ਲੈਣੇ ਆ ਕਿ ਕਿੱਦਾਂ ਆਪਾਂ ਖਾਣਾ ਹੈ ਦਹੀਂ। ਤੇ ਇੱਥੇ ਤੜਕਾ ਮੈਂ ਲਾ ਲਿਆ ਤੇ ਦਹੀਂ ਨੂੰ ਫੈਂਟ ਲਿਆ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾ ਦੇਣੇ ਜੀ ਮਸਾਲੇ, ਜੋ ਵੀ ਬੇਸਿਕ ਮਸਾਲੇ ਹੋਣ ਉਹ ਤੁਸੀਂ ਇਹਦੇ ਵਿੱਚ ਪਾ ਦੇਣੇ ਆ। ਔਰ ਜਿਹੜਾ ਕੱਦੂ ਬੋਇਲ ਕੀਤਾ ਸੀ ਉਹ ਵੀ ਮੈਂ ਜਿਹੜਾ ਉਹ ਰੱਖ ਲਿਆ ਆ। ਤੁਸੀਂ ਜਿਹੜੀ ਆ ਜ਼ਿਆਦਾ ਦਹੀਂ ਵੀ ਲੈ ਸਕਦੇ ਜੀ, ਜੇ ਤੁਸੀਂ 2-3 ਕੌਲੀਆਂ ਬਣਾਉਣਾ ਤਾਂ ਫਿਰ ਇੰਨੀ ਕੁ ਦਹੀਂ ਜਿਹੜਾ ਇਨਫ ਹੈ। ਵੀ ਜੇ ਤੁਸੀਂ ਜ਼ਿਆਦਾ ਬਣਾਉਣਾ ਤੁਸੀਂ ਜ਼ਿਆਦਾ ਦਹੀਂ ਵੀ ਲੈ ਸਕਦੇ, ਕਿਉਂਕਿ ਜਿੰਨਾ ਜ਼ਿਆਦਾ ਦਹੀਂ ਪਾਵਾਂਗੇ ਉਨਾ ਹੀ ਜ਼ਿਆਦਾ ਟੇਸਟ ਹੋਏਗਾ, ਪਲੱਸ ਜਿਹੜਾ ਉਹ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਦਹੀਂ। ਤੇ ਇਹਦੇ ਵਿੱਚ ਮੈਂ ਕੱਦੂ ਨੂੰ ਥੋੜ੍ਹਾ ਜਿਹਾ ਤੜਕੇ ਦੇ ਵਿੱਚ ਘੁਮਾ ਲਿਆ ਆ ਤੇ ਫਿਰ ਜਿਹੜਾ ਆਪਾਂ ਦਹੀਂ ਜਿਹੜਾ ਫੈਂਟਿਆ ਹੋਇਆ ਸੀ ਮਸਾਲਿਆਂ ਵਾਲਾ ਉਹ ਅਸੀਂ ਇਹਦੇ ਵਿੱਚ ਪਾ ਦੇਣਾ ਆ। ਤੇ ਇਹਦੇ ਵਿੱਚ ਫਿਰ ਥੋੜ੍ਹਾ ਜਿਹਾ ਤੁਹਾਨੂੰ ਸੰਘਣਾ ਲੱਗੇਗਾ ਤੇ ਫਿਰ ਤੁਸੀਂ ਇਹਦੇ ਵਿੱਚ ਪਾ ਲੈਣਾ ਜੀ ਹੋਰ ਥੋੜ੍ਹਾ ਜਿਹਾ ਪਾਣੀ, ਕਿਉਂਕਿ ਥੋੜ੍ਹਾ ਜਿਹਾ ਰਿੱਝ ਜੇਗੀ ਸਬਜ਼ੀ ਤੇ ਬਹੁਤ ਹੀ ਟੇਸਟ ਕਮਾਲ ਦੀ ਬਣੇਗੀ ਤੇ ਇੱਕਦਮ ਤੁਹਾਨੂੰ ਇਹ ਕੋਈ ਗੈਸ ਨਹੀਂ ਕਰੇਗਾ ਕਿ ਹਾਂ ਜੀ ਇਹ ਕੱਦੂ ਦੀ ਸਬਜ਼ੀ ਆ। ਤੇ ਫਿਰ ਜਿਹੜਾ ਮੈਂ ਵੇਸਣ ਘੋਲਿਆ ਸੀ, ਸੋਰੀ ਵੇਸਣ ਭੁੰਨਿਆ ਸੀ ਘਿਓ ਦੇ ਵਿੱਚ, ਉਹ ਇੱਕ ਚਮਚਾ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ। ਇੱਕ ਚਮਚਾ ਜਿਹੜਾ ਵੇਸਣ ਘੋਲ ਕੇ ਜਿਹੜਾ ਇਹਦੇ ਵਿੱਚ ਪਾ ਦੇਣਾ ਆ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੁਸੀਂ ਸਬਜ਼ੀ ਨੂੰ ਰਿੱਝਣਾ ਇੱਕ ਸਾਈਡ 'ਤੇ ਰੱਖ ਦੇਣਾ ਆ। ਤੇ ਹੁਣ ਅਸੀਂ ਜਿਹੜੀ ਆ ਖੀਰ ਰੱਖੀ ਸੀ ਉਹਦੇ ਵਾਸਤੇ ਵੀ ਆਪਾਂ ਇੱਕ ਚਮਚਾ ਜਿਹੜਾ ਲੈ ਲਿਆ ਜੀ ਵੇਸਣ ਦਾ ਤੇ ਇਹਦੇ ਵਿੱਚ ਪਾ ਲੈਣਾ ਜੀ ਦੁੱਧ। ਤੇ ਦੁੱਧ ਪਾ ਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਹੈ ਨਾ ਫੈਂਟ ਲੈਣਾ, ਬਿਲਕੁਲ ਕੋਈ ਵੀ ਇਹਦੇ ਵਿੱਚ ਗੁਠਲੀਆਂ ਨਾ ਰਹਿਣ। ਤੇ ਫੈਂਟ ਕੇ ਦਹੀਂ ਜਿਹੜਾ ਇਹਦੇ ਸੋਰੀ ਬੇਸਨ ਉਹ ਅਸੀਂ ਪਾ ਦਾਂਗੇ ਜੀ ਖੀਰ ਦੇ ਵਿੱਚ। ਇਹਦੇ ਨਾਲ ਬਿਲਕੁਲ ਵੀ ਜੱਜਮੈਂਟ ਨਹੀਂ ਕਰੇਗਾ, ਕਿਉਂਕਿ ਇਹਦੇ ਵਿੱਚ ਆਪਾਂ ਵੇਸਣ ਪਾਇਆ ਔਰ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ, ਕਿਉਂਕਿ ਦੇਸੀ ਘਿਓ ਦੇ ਵਿੱਚ ਜਿਹੜਾ ਵੇਸਣ ਭੁੱਜਿਆ ਆ ਉਹਦਾ ਟੇਸਟ ਬਹੁਤ ਹੀ ਵਧੀਆ ਆਵੇਗਾ ਔਰ ਇੱਕਦਮ ਜਿਹੜੀ ਤੁਹਾਡੀ ਖੀਰ ਜਿਹੜੀ ਹੈ ਸੰਘਣੀ ਹੋ ਜਾਏਗੀ। ਕਿਉਂਕਿ ਆਪਾਂ ਜਿਹਦੇ ਵਿੱਚ ਚੌਲ ਵਗੈਰਾ ਪਾਈਏ ਜਾਂ ਹੋਰ ਕੋਈ ਆਈਟਮਾਂ ਪਾਈਏ ਉਹਦਾ ਟੇਸਟ ਆਉਂਦਾ ਹੈ, ਬਟ ਵੇਸਣ ਦਾ ਟੇਸਟ ਬਿਲਕੁਲ ਨਹੀਂ ਆਉਂਦਾ। ਕਿਉਂਕਿ ਅਕਸਰ ਆਪਾਂ ਜਿਹੜੀ ਆ ਸਰਦੀਆਂ ਵਿੱਚ ਵੇਸਣ ਜਿਹੜਾ ਆ ਆਪਾਂ ਦੁੱਧ ਦੇ ਵਿੱਚ ਭੁੰਨ ਕੇ ਜਿਹੜਾ ਪੀਂਦੇ ਹਾਂ ਜਦੋਂ ਵੀ ਸਾਨੂੰ ਜ਼ੁਕਾਮ ਵਗੈਰਾ ਹੁੰਦਾ ਆ, ਤੇ ਆਪਾਂ ਇਸ ਕਰਕੇ ਇਹਦੇ ਵਿੱਚ ਵੇਸਣ ਪਾ ਕੇ ਖੀਰ ਜਿਹੜੀ ਬਹੁਤ ਹੀ ਵਧੀਆ ਬਣੇਗੀ। ਤੇ ਇਹਦੇ ਵਿੱਚ ਮੈਂ ਨਾਰੀਅਲ ਵੀ ਪਾਇਆ ਸੀ, ਉਹਦੇ ਨਾਲ ਵੀ ਟੇਸਟ ਬਹੁਤ ਹੀ ਵਧੀਆ। ਤੇ ਝਟਪਟ ਨਾਲ ਤੁਹਾਡੀ ਖੀਰ ਬਣ ਕੇ ਹੋ ਜਾਏਗੀ ਤਿਆਰ। ਤੇ ਖੀਰ ਵੀ ਨਾਲ ਹੋ ਗਈ ਤਿਆਰ ਤੇ ਨਾਲ ਸਾਡੀ ਉੱਧਰ ਹੋ ਗਈ ਹੈ ਜੀ ਸਬਜ਼ੀ ਵੀ ਤਿਆਰ। ਫਿਰ ਤੁਸੀਂ ਇਹਦੇ ਨਾਲ ਪਰੌਂਠੇ ਖਾਓ ਸਬਜ਼ੀ ਦੇ ਨਾਲ ਤੇ ਜੋ ਮਰਜ਼ੀ ਖਾਓ, ਖੀਰ ਵੀ ਇੱਕਦਮ ਸੰਘਣੀ ਰਬੜੀ ਵਰਗੀ ਬਣੇਗੀ। ਔਰ ਜ਼ਿਆਦਾ ਵੇਸਣ ਨਹੀਂ ਪਾਉਣਾ, ਵੇਸਣ ਸਿਰਫ ਇੱਕ ਜਾਂ ਦੋ ਚਮਚੇ ਹੀ ਪਾਉਣਾ। ਜਿੱਦਾਂ ਮੈਂ ਇੱਕ ਚਮਚਾ ਪਾਇਆ, ਜੇ ਤੁਹਾਡੀ ਥੋੜ੍ਹੀ ਜਿਹੀ ਜ਼ਿਆਦਾ ਹੋਵੇ ਖੀਰ ਤਾਂ ਫਿਰ ਤੁਸੀਂ 2 ਚਮਚੇ ਵੀ ਵੇਸਣ ਦੇ ਪਾ ਸਕਦੇ ਜੇ ਔਰ ਟੇਸਟ ਬਹੁਤ ਹੀ ਕਮਾਲ ਦਾ ਆਵੇਗਾ। ਤੇ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੀ ਹੈ ਹੈਲਦੀ ਵੀ ਹੈਗੀ ਆ, ਕਿਉਂਕਿ ਕੱਦੂ ਦੀ ਖੀਰ ਬਹੁਤ ਹੀ ਵਧੀਆ ਲੱਗਦੀ ਹੈ। ਤੇ ਇੱਧਰ ਸਾਡੀ ਸਬਜ਼ੀ ਵੀ ਜਿਹੜੀ ਆ ਕੱਦੂ ਦੀ ਉਹ ਵੀ ਹੋ ਗਈ ਹੈ ਤਿਆਰ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਦਾ ਹੋਰ ਤੜਕਾ ਲਾ ਲੈਂਦੇ ਹਾਂ।
ਤੇ ਇਹਦੇ ਵਿੱਚ ਪਾ ਕੇ ਹਰੀਆਂ ਮਿਰਚਾਂ, ਤੇ ਫਿਰ ਤੁਸੀਂ ਇਸ ਨੂੰ ਪਰੌਂਠਿਆਂ ਨਾਲ ਖਾਓ ਤੇ ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਖਾਓ। ਬਿਲਕੁਲ ਵੀ ਤੁਹਾਨੂੰ weight ਜਿਹੜਾ ਤੁਹਾਡਾ ਇੱਕਦਮ ਬਰਾਬਰ ਰਹੇਗਾ, ਬਿਲਕੁਲ ਵੀ weight ਜਿਹੜਾ ਨਹੀਂ ਵਧੇਗਾ। ਤੇ ਸਬਜ਼ੀ ਦੀ ਇੱਕ ਵਾਰੀ ਬਣਾ ਕੇ ਖਾਓਗੇ ਤੇ ਰੋਜ਼ ਰੋਜ਼ ਦਿਲ ਕਰੇਗਾ ਕਿ ਹਾਂਜੀ ਇਹੀ ਬਣਾਈਏ, ਰਾਇਤਾ ਬਣਾਉਣਾ ਛੱਡ ਦਈਏ। ਤੇ ਖੀਰ, ਪਰੌਂਠੀਆਂ ਤੇ ਸਾਡੀ ਮੱਕੀ ਦੀ ਰੋਟੀ ਤੇ ਨਾਲ ਸਬਜ਼ੀ ਤੇ ਹੋ ਗਈ ਹੈ ਜੀ ਰੈਡੀ। ਤੇ ਖਾਓ ਪੀਓ ਮੌਜ ਕਰੋ ਔਰ ਲਾਈਕ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਔਰ ਚੰਗੀ ਲੱਗੀ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਔਰ ਘਰ ਭਾਵੇਂ ਆਪਣਾ ਮਾੜਾ ਹੋਵੇ ਪਰ ਚੰਗਾ ਹੋਵੇ, ਪਰ ਸਫਾਈ ਜੇ ਜ਼ਿਆਦਾ ਆਪਾਂ ਰੱਖਾਂਗੇ ਤੇ।